ਤੁਸੀਂ ਮੈਨੂੰ ਇਹ ਦੱਸੋ ਵੀ ਕੀ ਬਲਾਸਟ ਕੀਤਾ?
ਬੇਟਾ, ਅਕਾਲੀ ਦਲ ਨਾ ਕਾਫੀ ਜ਼ਿਆਦਾ ਪਰੇਸ਼ਾਨ ਕਰ ਰਹੇ ਸੀ ਮੈਨੂੰ।
35 ਸਾਲ ਬਾਅਦ ਮਤਲਬ ਤੁਸੀਂ ਚੂਜ਼ ਕੀਤਾ ਕਿ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਜਾਓ।
ਤੇ ਮੇਰਾ ਕੋਈ ਪੈਰ ਪੂਰ ਜੇ ਨਹੀਂ ਲੱਗੇ ਤੇ ਹੁਣ ਮੈਨੂੰ ਆਵਾਜ਼ ਬੀਇੰਗ ਇਗਨੋਰ।
ਹਾਂ
ਮੈਂ ਸੁਖਬੀਰ ਜੀ ਨੂੰ ਸਾਰਾ ਦੱਸ ਲਿਆ ਸੀ।
ਹੂੰ
ਮੈਂ ਕਿਹਾ ਜੀ ਮੇਰੇ ਨਾਲ ਇਹ ਹੋ ਰਿਹਾ।
ਹੂੰ
ਉਹ ਕਹਿੰਦੇ ਯਾਰ ਮੈਂ ਇਹਨੂੰ ਇੰਪਰੂਵ ਨਹੀਂ ਕਰ ਸਕਦਾ। ਚੰਗੇ ਆ ਲੋਕ, ਚੰਗੇ ਲੋਕ।
ਸਿਸਟਮ ਹੈਗਾ ਆਮ ਆਦਮੀ ਪਾਰਟੀ ਦਾ, ਉਹਦੇ ਵਿੱਚ ਤੁਸੀਂ ਫਿਰ ਸਿੰਕ ਇਨ ਹੋ ਪਾ ਰਹੇ ਹੋ, ਸੈੱਟ ਹੋ ਪਾ ਰਹੇ ਹੋ?
ਹਾਂ, ਮੈਂ ਇਹਨਾਂ ਨਾਲ ਸੈੱਟ ਹਾਂ ਔਰ ਮੈਂ ਇਹਨਾਂ ਸਾਰੇ ਲੋਕਾਂ ਨੂੰ ਜਾਣਦਾ, ਕਿਉਂਕਿ ਮੈਂ ਬੀਬਾ ਇਹਦੇ 'ਚ 35 ਸਾਲ ਤੋਂ ਆ, ਮੈਂ ਸਾਰੇ ਲੋਕਾਂ ਨੂੰ ਜਾਣਦਾ।
ਹੂੰ ਹੂੰ ਸਾਡੇ ਨਾਲ ਐਕਸ ਅਕਾਲੀ ਦਰਸ਼ਨ ਸਿੰਘ ਕੋਟਫੱਤਾ ਜੀ ਮੌਜੂਦ ਨੇ। ਸਰ, ਮੈਂ ਤੁਹਾਡੇ ਨਾਲ ਗੱਲ ਕਰਨਾ ਇਗਨੋਰ ਨਹੀਂ ਕਰ ਸਕਦੀ। ਆ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਬਲਾਸਟ ਕੀਤਾ?
ਵਧੀਆ ਹੋਇਆ।
ਵਧੀਆ ਹੋਇਆ?
ਹਾਂ, ਕਿਉਂਕਿ ਬੇਟਾ ਅਕਾਲੀ ਦਲ ਨਾ ਕਾਫੀ ਜ਼ਿਆਦਾ ਪਰੇਸ਼ਾਨ ਕਰ ਰਹੇ ਸੀ ਮੈਨੂੰ।
ਕਿਵੇਂ? ਕਿਵੇਂ?
ਮਤਲਬ ਜਿਵੇਂ
ਬਹੁਤ ਪੁਰਾਣੇ, ਤੁਸੀਂ ਬਹੁਤ ਪੁਰਾਣੇ ਉਹਨਾਂ ਦੇ ਲੀਡਰ।
35 ਇਅਰਸ।
35 ਸਾਲ ਬਾਅਦ ਮਤਲਬ ਤੁਸੀਂ ਚੂਜ਼ ਕੀਤਾ ਕਿ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਜਾਓ, ਔਰ ਉਹ ਵੀ ਇਹੋ ਜਿਹੀ ਨਵੀਂ ਪਾਰਟੀ, ਇਹੋ ਜਿਹੀ ਨਵੀਂ ਪਾਰਟੀ।
ਮੈਂ ਉਹ ਆਉਣਾ ਨਹੀਂ ਸੀ ਚਾਹੁੰਦਾ, ਮੈਂ ਆਉਣਾ ਨਹੀਂ ਸੀ ਚਾਹੁੰਦਾ ਮੈਂ, ਪਰ ਕਾਰਨ ਇਹ ਬਣਿਆ ਕਿ ਮੈਂ ਜਦੋਂ MLA ਬਣਿਆ 12 ਚ, 1.5 ਸਾਲ ਬਾਅਦ ਮੈਨੂੰ ਪੁੱਛੋ ਭੇਜਤਾ।
ਹਾਂ ਹੂੰ ਹਾਂ ਹੂੰ
ਪੁੱਛੋ ਮੈਂ ਸਰਕਾਰ ਐਂਡ ਤੱਕ ਕੰਮ ਕੀਤਾ, ਮੁੜ ਕੇ ਮਲੋਟ ਮੈਨੂੰ ਇਲੈਕਸ਼ਨ ਵਾਸਤੇ ਭੇਜਤਾ, ਫਿਰ ਉਹ ਤੋਂ ਮੈਨੂੰ ਫਰੀਦਕੋਟ ਭੇਜਤਾ, ਫਿਰ ਉਹ ਤੋਂ ਮੈਨੂੰ ਫਿਰ ਪੁੱਛੋ ਲੈ ਆਏ।
ਹੂੰ ਹੂੰ ਹੂੰ
ਇਸ ਕਰਕੇ ਮੇਰਾ ਕੋਈ ਪੈਰ ਪੂਰ ਜੇ ਨਹੀਂ ਲੱਗੇ ਤੇ ਹੁਣ ਮੈਨੂੰ ਆਈ ਵਾਸ ਬੀਇੰਗ ਇਗਨੋਰਡ, ਮੈਂ ਇਗਨੋਰ ਯਾ, ਕਿਉਂਕਿ ਹੁਣ
ਹੂੰ ਹਾਂ। ਅੱਛਾ, ਤੁਸੀਂ ਇਗਨੋਰਡ ਫੀਲ ਕਰ ਰਹੇ ਸੀਗੇ। ਤੁਹਾਡੀ ਕੋਈ ਉਹਨਾਂ ਦੇ ਨਾਲ ਤੁਹਾਡੀ ਕੋਈ ਮੁਲਾਕਾਤ ਸੁਖਬੀਰ ਬਾਦਲ ਦੇ ਨਾਲ ਜਾਂ ਫਿਰ ਹਰਸਿਮਰਤ ਕੌਰ ਬਾਦਲ ਦੇ ਨਾਲ ਹੋਈ?
ਹੋਈ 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 ਮੈਂ ਉਹਨਾਂ ਨੂੰ ਦੱਸਿਆ, ਮੈਂ ਸੁਖਬੀਰ ਜੀ ਨੂੰ ਸਾਰਾ ਦੱਸ ਲਿਆ ਸੀ।
ਹੂੰ
ਮੈਂ ਕਿਹਾ ਜੀ ਮੇਰੇ ਨਾਲ ਇਹ ਹੋ ਰਿਹਾ।
ਹੂੰ
ਉਹ ਕਹਿੰਦੇ ਯਾਰ ਮੈਂ ਇਹਨੂੰ ਇੰਪਰੂਵ ਨਹੀਂ ਕਰਦਾ, but there was no
ਹੂੰ ਇਹ ਬੜੀ shocking, ਇੱਕ ਸ਼ੌਕ ਕਰ ਦੇਣ ਵਾਲੀ ਇੱਕ news C.
really it is also for me, it is.
ਹੂੰ ਹੂੰ ਹੁਣ ਫਿਰ ਨਵਾਂ ਜਿਹੜਾ ਨਵਾਂ ਸਿਸਟਮ ਹੈਗਾ ਆਮ ਆਦਮੀ ਪਾਰਟੀ ਦਾ, ਉਹਦੇ ਵਿੱਚ ਤੁਸੀਂ ਫਿਰ ਸਿੰਕ ਇਨ ਹੋ ਪਾ ਰਹੇ ਹੋ, ਸੈੱਟ ਹੋ ਪਾ ਰਹੇ ਹੋ?
ਚੰਗੇ ਆ ਲੋਕ, ਚੰਗੇ ਲੋਕ। ਹਾਂ, ਮੈਂ ਇਹਨਾਂ ਨਾਲ ਸੈੱਟ ਹਾਂ ਔਰ ਮੈਂ ਇਹਨਾਂ ਸਾਰੇ ਲੋਕਾਂ ਨੂੰ ਜਾਣਦਾ, ਕਿਉਂਕਿ ਮੈਂ ਬੀਬਾ ਇਹਦੇ 'ਚ 35 ਸਾਲ ਤੋਂ ਆ, ਮੈਂ ਸਾਰੇ ਲੋਕਾਂ ਨੂੰ ਜਾਣਦਾ ਔਰ ਪਿੰਡ ਪਿੰਡ 'ਚ ਮੇਰਾ ਸਮਰਥਕ, ਮੇਰੇ ਸ਼ਰਧਾਲੂ, ਮੇਰੇ ਸਾਰੇ ਲੋਕ ਹੈਗੇ and they are favouring me, ਉਹ ਬਹੁਤ ਖੁਸ਼ ਹੈਗੇ।
ਹੂੰ ਹੂੰ ਹਾਂ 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 ਅੱਛਾ, ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਉਹਨਾਂ ਨੇ ਐਕਸਪੈਲ ਕਰ ਦਿੱਤਾ ਪਾਰਟੀ ਚੋਂ।
ਬੇਟਾ, ਉਹਨਾਂ ਬਾਰੇ ਉਹਨਾਂ ਨੂੰ
ਮੈਂ ਇਹ ਗੱਲ ਪੁੱਛਣਾ ਚਾਹੁੰਦੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਲੈਗੇਸੀ ਸੀ, ਉਹ ਸਭ ਨੂੰ ਨਾਲ ਜੋੜ ਕੇ ਰੱਖਦੇ ਸੀ। ਜੇ ਕੋਈ ਗੁੱਸਾ ਵੀ ਹੋ ਜਾਂਦਾ ਸੀ, ਕੋਈ ਖਫਾ ਵੀ ਹੋ ਜਾਂਦਾ ਸੀ, ਉਹਨੂੰ ਮਨਾਉਣ ਜਾਂਦੇ ਸੀ, ਉਹਦੇ ਘਰ ਤੱਕ ਜਾਂਦੇ ਸੀਗੇ। ਪਰ ਜਦੋਂ ਤੁਸੀਂ ਖਫਾ ਹੋਏ ਜਾਂ ਤੁਸੀਂ ਗੁੱਸਾ ਹੋਏ, ਕਿ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਨਹੀਂ, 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 ਮੇਰੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਔਰ ਮੈਂ ਸਾਰੇ ਫੈਸਲੇ ਫੂਸਲੇ ਲੈ ਕੇ ਫੇਰ ਹੀ ਆਇਆ।
ਹੂੰ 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 ਕੀ ਲੱਗਦਾ ਹੈ, ਜਿਸ ਤਰ੍ਹਾਂ ਭਗਵੰਤ ਮਾਨ ਕਹਿੰਦੇ ਸੀ, ਕਹਿੰਦੇ ਵੀ ਆਹ ਚੋਣਾਂ ਤੋਂ ਬਾਅਦ ਅਕਾਲੀ ਦਲ ਖਤਮ ਹੋ ਜਾਊਗਾ, ਤੁਹਾਨੂੰ ਕੀ ਲੱਗਦਾ ਹੈ ਅਕਾਲੀ ਦਲ ਦਾ ਫਿਰ ਪਤਨ ਹੋ ਰਿਹਾ ਹੈ?
ਲੱਗਦਾ ਹੈ, ਲੱਗਦਾ ਹੈ।
Thank you so much sir, ਸਾਡੇ ਨਾਲ ਗੱਲਬਾਤ ਕਰਨ ਲਈ। ਸਾਡੇ ਨਾਲ ਦਰਸ਼ਨ ਸਿੰਘ ਕੋਟਫੱਤਾ ਸੀਗੇ, ਜੋ ਅਰਵਿੰਦ ਕੇਜਰੀਵਾਲ ਦੀ ਰੋਡ ਸ਼ੋਅ ਦੇ ਵਿੱਚ ਉਹ ਸ਼ਾਮਿਲ ਸੀਗੇ ਔਰ ਇਹ 35 ਸਾਲ ਇਹਨਾਂ ਨੇ ਸੇਵਾ ਕੀਤੀ ਅਕਾਲੀ ਦਲ ਦੇ ਵਿੱਚ ਔਰ ਐਮਐਲਏ ਵੀ ਰਹੇ ਔਰ ਉਸ ਤੋਂ ਬਾਅਦ ਇਹ ਰੀਸੈਂਟਲੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ ਔਰ ਸਾਡੇ ਨਾਲ ਐਕਸਕਲੂਸਿਵ ਦੀ ਗੱਲਬਾਤ ਜਿਹੜੀ ਉਹਨਾਂ ਨੇ ਸਾਂਝੀ ਕੀਤੀ।